ਹਾਂ ਸਰ, ਅੱਜ ਯਾਦ ਕੀਤਾ ਜਾ ਰਿਹਾ ਸੀ।
ਅੱਜ ਜਿਹੜਾ ਫਸਟ ਮੁਟਿਨੀ ਆਪਣੀ ਮੁਟਨੀ ਹੋਈ ਸੀਗੀ ਇੰਡੀਆ ਦੇ ਵਿੱਚ, ਉਹਨਾਂ ਦੇ ਜਿਹੜੇ ਇਨਫੈਂਟਰੀ ਦੇ ਪਬਲਿਕ ਸੀ, ਉਹਨਾਂ ਨੂੰ ਸਾਰਿਆਂ ਨੂੰ ਇੱਥੇ ਆ ਕੇ ਦਫਨਾਇਆ ਗਿਆ, ਜਿਨ੍ਹਾਂ ਦੇ ਕੰਕਾਲ ਇੱਥੋਂ ਸਾਡੇ ਮਿਲੇ। ਉਹਨਾਂ ਦੀ ਸਾਰੀ ਕਾਫੀ ਖੋਜ ਕੀਤੀ ਗਈ ਤੇ ਉਹਨਾਂ ਦੀ ਇਵਜ਼ ਦੇ ਵਿੱਚ ਫਸਟ ਅਗਸਤ ਨੂੰ ਅਸੀਂ ਸੈਲੀਬ੍ਰੇਟ ਸੈਲੀਬ੍ਰੇਟ ਤਾਂ ਨਹੀਂ ਕਹਿ ਸਕਦੇ, ਉਹਨਾਂ ਨੂੰ ਯਾਦ ਕਰਦੇ ਹਾਂ, ਕਮੈਮੋਰੇਸ਼ਨ ਦਿੰਦੇ ਹਾਂ ਤੇ ਉਹਦੇ ਤਹਿਤ ਅੱਜ ਅਸੀਂ ਸਾਰੇ ਇਕੱਠੇ ਹੋਏ। ਸਾਡੇ ਕੋਲ ਦੇਖੋ ਪੁਰਾਣੇ ਸਾਰੇ ਮਿਲਟਰੀ ਵਾਲੇ ਵੀ, ਬੀ ਐਸ ਐਫ, ਸਾਰਿਆਂ ਨੇ ਸਾਡਾ ਸਾਥ ਦਿੱਤਾ ਤੇ ਸਾਨੂੰ ਬੜੀ ਆਸ ਹੈ ਸਰਕਾਰ ਤੋਂ ਵੀ, ਹੋਰਾਂ ਤੋਂ ਵੀ, ਕਿ ਇਸ ਚੀਜ਼ ਨੂੰ ਅਸੀਂ ਅੱਗੇ ਵਧਾਈਏ ਔਰ ਲੋਕਾਂ ਸਾਹਮਣੇ ਪੇਸ਼ ਕਰ ਸਕੀਏ, ਇਹਦੀ ਸੱਚਾਈ ਜਿਹੜੀ ਹੈ ਉਹਨੂੰ ਸਾਰਿਆਂ ਸਾਹਮਣੇ ਲਿਆ ਸਕੀਏ।
ਸਰ, ਡਿਮਾਂਡ ਕੀਤੀ ਗਈ ਕਿ ਵਾਰ ਮੈਮੋਰੀਅਲ ਬਣੇ ਦਾ, ਕੀ ਮੰਗ ਨੂੰ ਤਾਂ ਪਹੁੰਚਾਓਗੇ ਤੁਸੀਂ ਸਰਕਾਰ ਤੱਕ ਬਤੌਰ?
ਬਿਲਕੁਲ ਜੀ, ਬਿਲਕੁਲ, ਸਾਰਾ ਪਹੁੰਚਾਵਾਂਗੇ, ਕਿਉਂਕਿ ਇਹ ਜਿਹੜਾ ਹਲੇ ਇਹਦੇ 'ਚ ਜਿਹੜੇ ਸਾਨੂੰ ਮਿਲੇ ਸੀ, ਸਕੈਲਟਨਸ ਮਿਲੇ ਸੀ, ਉਹਨਾਂ ਦਾ ਡੀ ਐਨ ਏ ਵੀ ਹੋਇਆ, ਜੋ ਆਰਕੀਓਲੋਜੀ ਡਿਪਾਰਟਮੈਂਟ ਵੱਲੋਂ ਵੀ ਕਰਵਾਇਆ ਗਿਆ। ਉਹਦੇ 'ਚ ਕੁਛ ਤਿੰਨ ਚਾਰ ਫੈਮਿਲੀਜ਼ ਜੋ ਪਤਾ ਲੱਗਿਆ ਕਿ ਮਿਲੀਆਂ, ਡੇ ਬਾਈ ਡੇ ਕਰ ਰਹੇ ਹਾਂ ਤੇ ਜੇ ਵਾਰ ਮੈਮੋਰੀਅਲ ਸਾਨੂੰ ਦੇਣਗੇ ਸਰਕਾਰ, ਸਾਨੂੰ ਆਰਕੀਓਲੋਜੀ ਡਿਪਾਰਟਮੈਂਟ ਜਿਹੜਾ ਟੂਰਿਜ਼ਮ, ਅਗਰ ਉਹ ਸਾਡਾ ਸਾਥ ਦੇ ਤਾਂ ਅਸੀਂ ਉਹਨਾਂ ਨੂੰ ਲਿਖ ਕੇ ਜ਼ਰੂਰ ਭੇਜਾਂਗੇ ਤਾਂ ਜੋ ਇੱਥੇ ਬਣਾਈ ਜਾਵੇ ਔਰ ਵਧੀਆ ਇਮਾਰਤ ਬਣਾਈਏ, ਤਾਂ ਜੋ ਸਾਡੇ ਜਿਹੜੇ ਆਉਣ ਵਾਲੀ ਪੁਸ਼ਤਾਂ ਹੈ, ਬੱਚੇ ਨੇ, ਉਹਨਾਂ ਨੂੰ ਇਹਦੇ ਬਾਰੇ ਹਿਸਟਰੀ ਬਾਰੇ ਪਤਾ ਲੱਗ ਸਕੇ।
ਹਾਂ, ਬਿਲਕੁਲ।
ਸਰ, ਪਿੱਛੇ। ਹਾਂ ਸਰ, ਅੱਜ
ਅੱਜ ਪਹਿਲੀ ਅਗਸਤ ਨੂੰ ਅਸੀਂ ਇੱਥੇ ਇਕੱਠੇ ਹੋਏ ਹਾਂ, ਜਿਨ੍ਹਾਂ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਤੇ ਬੀਐਸਐਫ ਦੇ ਸਾਡੇ ਐਕਸ ਸਰਵਿਸਮੈਨ ਤੇ ਸਰਵਿੰਗ ਸੋਲਜਰ ਪੰਦਰਾਂ ਇਨਫੈਂਟਰੀ ਡਿਵ ਦੇ ਸਾਰੇ ਇੱਥੇ ਆਏ ਆ। ਬੇਸਿਕਲੀ ਪਹਿਲੇ ਜੰਗੇ ਆਜ਼ਾਦੀ ਜਿਹੜਾ ਅਠਾਰਾਂ ਸੌ ਸਤਵੰਜਾ ਚ ਹੋਇਆ ਸੀ, ਉਹਦੇ ਵਿੱਚ ਛੱਬੀ ਬੰਗਾਲ ਨੇਟਿਵ ਇਨਫੈਂਟਰੀ ਬਟਾਲੀਅਨ ਦੇ ਜਿਹੜੇ ਦੋ ਸੌ ਬਿਆਸੀ ਲੋਕਾਂ ਨੂੰ ਅੰਗਰੇਜ਼ਾਂ ਨੇ ਇੱਥੇ ਮਾਰਤਾ ਸੀ, ਅੱਜ ਉਹਨਾਂ ਦੀ ਸ਼ਹਾਦਤ ਦੀ ਯਾਦਗਾਰ 'ਚ ਅਸੀਂ ਇੱਥੇ ਹਾਂ। ਜਿਹੜਾ ਵੀ ਦੇਸ਼ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦਾ ਹੈ, ਉਹ ਆਪਣੀ ਵਿਰਾਸਤ ਨੂੰ ਭੁੱਲ ਜਾਂਦਾ, ਆਪਣੀ ਹਿਸਟਰੀ ਨੂੰ ਭੁੱਲ ਜਾਂਦਾ ਹੈ। ਕੋਸ਼ਿਸ਼ ਇਹ ਹੋ ਰਹੀ ਹੈ ਕਿ ਉਹਨਾਂ ਦੀ ਜਿਹੜੀ ਉਹਨਾਂ ਨੇ ਸੈਕਰੀਫਾਈਸ ਕੀਤੇ ਹੈ, ਉਹਨੂੰ ਯਾਦ ਰੱਖਿਆ ਜਾਏ ਔਰ ਪੰਜਾਬ ਉਹ ਧਰਤੀ ਹੈ ਜਿੱਥੇ ਵੀਰਾਂ ਨੂੰ ਕਦੇ ਭੁੱਲਿਆ ਨਹੀਂ ਜਾਂਦਾ। ਅੱਜ ਤੁਸੀਂ ਦੇਖ ਹੀ ਰਹੇ ਹੋ, ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ ਐਕਸ ਸਰਵਿਸਮੈਨ ਸਾਰੇ ਇਕੱਠੇ ਹੋਏ, ਗੁਰਦੁਆਰਾ ਸਾਹਿਬ ਦੀ ਸਾਰੀ ਜਿਹੜਾ ਸਪੋਰਟ ਮਿਲੀ ਹੈ ਔਰ ਕਿੰਨੇ ਲੋਕੀ ਇੱਥੇ ਖੁਸ਼ੀ ਨਾਲ ਆ ਕੇ ਉਹਨਾਂ ਨੂੰ ਨਤਮਸਤਕ ਹੋ ਕੇ ਉਹਨਾਂ ਦੇ ਸ਼ਹਾਦਤ ਨੂੰ ਯਾਦ ਕਰ ਰਹੇ ਆ। ਆਸ਼ਾ ਕਰਦਾ ਕਿ ਇਹਨਾਂ ਦੀ ਯਾਦ ਇਸੇ ਤਰ੍ਹਾਂ ਤਾਜ਼ਾ ਰਹੇਗੀ ਔਰ ਆਉਣ ਵਾਲੀ ਪੀੜ੍ਹੀਆਂ ਨੂੰ ਇਹਦੇ ਇੱਕ ਨਵਾਂ ਸੰਦੇਸ਼ ਦੇਗੀ ਕਿ ਸ਼ਹੀਦ ਕਦੇ ਮਰਦੇ ਨਹੀਂ।
ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਵਿਸਾਰਿਆ ਗਿਆ ਇਸ ਖੂਹ ਨੂੰ, ਜਿਵੇਂ ਰਸਤੇ ਦੀ ਬੜੇ ਲੰਮੇ ਸਮੇਂ ਡਿਮਾਂਡ ਚੱਲ ਰਹੀ ਆ, ਅਜੇ ਤੱਕ ਰਸਤਾ ਨਹੀਂ ਮਿਲ ਪਾ ਰਿਹਾ, ਜਾਂ ਹੋਰ ਜੋ ਸਰਕਾਰ ਵੱਲੋਂ ਉਪਰਾਲੇ ਜਿਹੜੇ ਉਹ ਨਹੀਂ ਹੋ ਰਹੇ।
ਇੱਦਾਂ ਸਰਕਾਰਾਂ ਲਈ ਸਾਨੂੰ ਇੱਕ ਇੰਨੇ ਹੀ ਰਿਕੁਐਸਟ ਕਰਦੇ ਹਾਂ ਕਿ ਇੱਥੇ ਇੱਕ ਵਾਰ ਮੈਮੋਰੀਅਲ ਬਣਨਾ ਚਾਹੀਦਾ ਉਹਨਾਂ ਦੀ ਯਾਦ ਵਾਸਤੇ। ਇੰਨੇ ਅਸੀਂ ਨਿਵੇਦਨ ਤੁਹਾਡੇ ਥਰੂ ਕਰਨਾ ਚਾਹੁੰਦੇ ਹਾਂ ਤਾਂ ਕਿ ਇਹਨਾਂ ਵੀਰਾਂ ਦੀ ਯਾਦ ਸਦਾ ਵਾਸਤੇ ਬਣੀ ਰਹੇ।
ਦੋ ਸੌ ਬਿਆਸੀ ਸ਼ਹੀਦ ਹੋਏ ਨੇ, ਪਰ ਰਸਤਾ ਹੀ ਨਹੀਂ ਹੈਗਾ ਆਉਣ ਵਾਸਤੇ ਕੋਈ। ਰਸਤੇ ਦੀ ਬੜੀ ਡਿਮਾਂਡ ਰਹਿੰਦੀ ਹਰ ਵਾਰੀ।
ਇਹ ਸਰਕਾਰ ਵਾਸਤੇ, ਲੋਕਲ ਐਡਮਿਨਿਸਟ੍ਰੇਸ਼ਨ, ਮੈਨੂੰ ਪੂਰੀ ਉਮੀਦ ਹੈ ਕਿ ਉਹ ਇਹਦੇ ਬਾਰੇ ਸੋਚ ਰਹੇ ਹੋਣਗੇ ਔਰ ਜ਼ਰੂਰ ਕਰਨਗੇ।
ਬੋਲੀਏ।
ਸਰ, ਅੱਜ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ, ਫਿਰ ਕੀ ਕਹਿਣਾ ਚਾਹੁੰਦੇ ਜੀ?
ਸਾਹਮਣੇ ਦੇਖ ਕੇ ਚਾਰੇ ਪਾਸੇ।
ਤੇ ਅੱਜ ਸਿ- ਜ਼ਿਲ੍ਹਾ ਪ੍ਰਸ਼ਾਸਨ ਵੀ ਪਹੁੰਚਿਆ, ਫੌਜ ਦੀ ਅ, ਅਧਿਕਾਰੀ ਵੀ ਪਹੁੰਚੇ ਨੇ, ਬੀਐਸਐਫ ਦੇ, ਕੀ ਕਹਿਣਾ ਚਾਹੁੰਦੇ
ਸਰ, सीधा देख।
देखिए, ये जो मार्टर्स वेल है यहाँ पर, ये अठारह सौ सत्तावन का जो हमारे फर्स्ट वॉर ऑफ इंडिपेंडेंस हुई थी, उसमें ये ट्वेंटी सिक्स नेटिव इन्फेंट्री है, बंगाल रेजिमेंट, जिसने मियांमार लाहौर से डेजर्ट किया था और इसलिए किया था कि वो अंग्रेजी हुकूमत को नहीं चाहते थे। तो वो यहाँ पर उस समय पकड़े गए और उनको पॉइंट ब्लैंक से यहाँ पर गोलियों से मार के तो इस कुएं में दफना दिया गया था। तो मैं समझता हूँ कि आज के दिन इनको सब ने मिल के श्रद्धांजलि दी है और ये हमारे सब सिविलियंस और फ़ौज का और जितने भी पैरा मिलिट्री फोर्सेस हैं, वेटरन्स हैं, एक्स आर्मी हैं और जो यहाँ के सोशल वर्कर्स हैं, वो सारे आगे आकर इसको फर्स्ट अगस्त हर साल हम यहाँ सलामी देते हैं, तो सब आके इसमें अपना अपना योगदान दें ताकि उन लोगों की जिन्होंने हमारे लिए जान न्यौछावर की, उनको हम याद रख सकें और उनकी आत्मा को शांति मिले।
पूर्व सैनिक भी पहुंचे हैं।
हाँ जी।
क्या कहना चाहते हैं ਜਿਹੜੇ जो
आप पूर्व सैनिकों से पूछिए ना, जनरल सुरेश।
ਹਾਂਜੀ ਭਾਜੀ, ਅੱਜ ਦਿਨ ਮਨਾਇਆ ਜਾ ਰਿਹਾ।
ਅੱਜ ਜਿਹੜਾ ਆਪਾਂ ਦਿਹਾੜਾ ਮਨਾ ਰਹੇ ਹਾਂ, ਇਹ ਇਤਿਹਾ- ਜਿਹੜੀ ਜਗ੍ਹਾ ਹੈ ਬੜੀ ਸ਼ਾਨਾ ਮੱਤਾ, ਇੱਥੋਂ ਦਾ ਇਤਿਹਾਸ ਹੈ। ਆ ਪਿਛਲੇ ਬੰਨੇ ਵੇਖ ਰਹੇ ਹੋ, ਕਾਲਿਆਂ ਵਾਲੇ ਖੂਹ ਦੇ ਨਾਮ ਨਾਲ ਇਸ ਜਗ੍ਹਾ ਨੂੰ ਜਾਣਿਆ ਜਾਂਦਾ ਔਰ ਦੇਸ਼ ਦੀ ਆਜ਼ਾਦੀ ਦੇ ਪਹਿਲੀ ਬਗਾਵਤ ਜਿਹੜੀ ਹੋਈ ਅਠਾਰਾਂ ਸੌ ਸਤਵੰਜਾ ਦੇ ਵਿੱਚ, ਉਸ ਪਹਿਲੀ ਬਗਾਵਤ ਦੇ ਦੋ ਸੌ ਤੇ ਬਿਆਸੀ ਸ਼ਹੀਦਾਂ ਦਾ ਇਹ ਜਿਹੜਾ ਇਹ ਇਹ ਸਥਾਨ ਆ ਔਰ ਇਹ ਸਥਾਨ ਦੇ ਉੱਤੇ ਤਕਰੀਬਨ ਪਹਿਲਾਂ ਡੇਢ ਕੁ ਸਦੀ ਤੇ ਇਹ ਗੁੰਮਨਾਮ ਹੀ ਰਿਹਾ ਤੇ ਪਿਛਲੇ ਦੋ ਹਜ਼ਾਰ ਦਸ ਤੋਂ ਲੈ ਕੇ ਤਕਰੀਬਨ ਇੱਥੇ ਫਿਰ ਜਿਹੜੀ ਆ ਸਾਰੀ ਸੇਵਾ ਸ਼ੁਰੂ ਹੋਈ ਆ ਤੇ ਖੂਹ ਦੇ ਜਿਹੜੀ ਖੁਦਾਈ ਕੀਤੀ ਗਈ, ਚੋਂ ਸ਼ਹੀਦਾਂ ਦੀਆਂ ਅਸਥੀਆਂ ਕੱਢੀਆਂ ਗਈਆਂ। ਸਰਦਾਰ ਸੁਰਿੰਦਰ ਕੋਸ਼ੜ ਜੀ ਜੋ ਸਾਡੇ ਹਿਸਟੋਰੀਅਨ ਨੇ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਇਹ ਸਾਰਾ ਕੁਝ ਉਜਾਗਰ ਹੋ ਸਕਿਆ। ਉਹ ਅੱਜ ਜਿਹੜੀ ਹੈ ਦੁਨੀਆ ਦੀ ਜਨਤਾ ਦੇ ਸਾਹਮਣੇ ਸਾਡਾ ਸ਼ਹੀਦੀ ਸਥਾਨ ਹੈ ਬਹੁਤ ਵੱਡਾ ਔਰ ਇਹਦੇ ਵਿੱਚ ਪਿਛਲੇ ਤਕਰੀਬਨ ਤਿੰਨ ਸਾਲ ਤੋਂ ਆਰਮੀ ਵਾਲੇ ਸਾਡੇ ਜਿਹੜੇ ਅ, ਇੱਥੇ I S Praveen Kumar ji retire ਨੇ, ਉਹਨਾਂ ਦੇ ਉਦਮ ਸਦਕਾ ਜਿਹੜੇ ਇੱਥੇ ਪ- ਪਿਛਲੇ ਤਿੰਨ ਸਾਲ ਤੋਂ ਆਰਮੀ ਵਾਲੇ ਅ, ਇਸ ਇਸ ਜਿਹੜੇ ਸ਼ਰਧਾਂਜਲੀ ਅੱਜ ਦੇ ਦਿਨ ਪਹਿਲੀ ਅਗਸਤ ਨੂੰ ਆ ਕੇ ਦਿੰਦੇ ਸ਼ਹੀਦਾਂ ਨੂੰ, ਤਾਂ ਅੱਜ ਇਸ ਵਾਰੀ ਜਿਹੜੀ ਆ ਉਹ ਸਭ ਤੋਂ ਪਹਿਲਾਂ ਸ਼ਰਧਾਂਜਲੀ ਜਿਹੜੀ ਆ ਸਿਵਲ ਪ੍ਰਸ਼ਾਸਨ ਨੇ ਦਿੱਤੀ ਆ, ਐਸਡੀਐਮ ਸਾਹਿਬ ਸਾਡੇ ਸਾਡੇ ਅ, ਨਾਇਬ ਸਾਹਿਬ ਔਰ ਸਾਰੇ ਸਿਵਲ ਪ੍ਰਸ਼ਾਸਨ। ਉਸ ਤੋਂ ਉਪਰੰਤ ਜਿਹੜੀ ਆ ਸ਼- ਸ਼ਰਧਾ ਦੇ ਫੁੱਲ ਜਿਹੜੇ ਆ ਉਹ ਆਰਮੀ ਨੇ ਤੇ ਭੇਟ ਕੀਤੇ। ਉਹ ਤੋਂ ਬਾਅਦ ਬੀਐਸਐਫ ਸਾਡੇ ਅਜਨਾਲੇ ਦੇ ਵਿੱਚ ਉਹਨਾਂ ਨੇ ਇਹ ਇਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਔਰ ਉਮੀਦ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਸ਼ਹੀਦਾਂ ਦਾ ਜਿਹੜਾ ਇਸੇ ਤਰ੍ਹਾਂ ਹੀ ਇਹਨਾਂ ਦਾ ਮਾਨ ਸਨਮਾਨ ਹੁੰਦਾ ਰਹੇ ਔਰ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਯਾਦ ਕਰਦੇ ਰਹੀਏ।
ਦੀ ਤੇ ਰਸਤੇ ਦੀ।
ਸਰਕਾਰ ਕੋਲੋਂ ਸਾਡੀ ਬੜੀ ਲੰਬੇ ਸਮੇਂ ਤੋਂ ਸਾਡੀ ਡਿਮਾਂਡ ਹੈ ਵੀ ਜਿਹੜੀ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਦੋ ਸੌ ਬਿਆਸੀ ਸ਼ਹੀਦਾਂ ਦਾ ਸਥਾਨ ਹੈ, ਇੱਥੇ ਉੱਤੇ ਇੱਕ ਤੇ ਇਸ ਇਸ ਜਗ੍ਹਾ ਨੂੰ ਕੋਈ ਰਸਤਾ ਹੀ ਨਹੀਂ ਆ ਰਿਹਾ ਔਰ ਸਾਨੂੰ ਰਸਤੇ ਦੀ ਜਿਹੜੀ ਪ੍ਰੋਵਾਈਡ ਕਰਾਈ ਜਾਵੇ, ਕਿਉਂਕਿ ਸਾਥ ਨਾਲ ਨਾਲ ਹੀ ਜਗ੍ਹਾ ਦੇ ਜਿਹੜੀ ਸਾਰੀ ਜਗ੍ਹਾ ਆਰਮੀ ਦੀ ਆ ਔਰ ਜੇ ਸ਼ਹੀਦ ਨੇ ਇਹ ਵੀ ਆਰਮੀ ਦੇ ਸ਼ਹੀਦ ਨੇ ਔਰ ਆਰਮੀ ਵਾਲੇ ਇੱਥੋਂ ਬੜੇ ਆਰਾਮ ਦੇ ਨਾਲ ਹੀ ਜਿਹੜੇ ਉਹ ਆਪਣਾ ਉੱਤੇ ਕਰਕੇ ਫੈਸਲਾ ਤੇ ਉਹ ਸਾਨੂੰ ਜਗ੍ਹਾ ਜਾਂ ਰਸਤਾ ਜਿਹੜਾ ਉਹ ਦੇ ਸਕਦੇ ਆ। ਔਰ ਸਾਡੀ ਦੂਜੀ ਡਿਮਾਂਡ ਜਿਹੜੀ ਆ ਉਹ ਸਾਡੀ ਹੈਗੀ ਇੱਥੇ ਇੱਕ ਮੈਮੋਰੀਅਲ ਬਣਾਇਆ ਜਾਵੇ, ਜਿਹਦੇ ਵਿੱਚ ਜਿਹੜਾ ਜਿੰਨਾ ਸਮਾਨ ਇੱਥੋਂ ਨਿਕਲਿਆ ਉਹ ਸਾਰਾ ਸਮਾਨ ਜਿਹੜਾ ਉਹ ਡਿਸਪਲੇ ਕੀਤਾ ਜਾਵੇ, ਤਾਂ ਕਿ ਬਹੁਤ ਸਾਰੀਆਂ ਸੰਗਤਾਂ ਇੱਥੇ ਮਹਾਰਾਸ਼ਟਰ ਤੋਂ, ਪੂਨੇ ਤੋਂ, ਬੜੀ ਬੰਬੇ ਤੋਂ, ਬੜੀ ਬੜੀ ਦੂਰੋਂ ਸੰਗਤਾਂ ਜਿਹੜੀਆਂ ਬੰਗਾਲ ਚੋਂ ਵੀ ਆਉਂਦੇ ਨੇ, ਉਹ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਨੈੱਟ ਤੋਂ ਪੜ੍ਹ ਕੇ। ਜਦੋਂ ਇੱਥੇ ਆ ਕੇ ਸਾਡੇ ਕੋਲ ਸਮਾਨ ਦੀ ਡਿਮਾਂਡ ਕਰਦੇ, ਸਮਾਨ ਸਾਡੇ ਕੋਲੇ ਨਹੀਂ। ਇੱਕ ਇੰਡੀਵਿਜੂਅਲ ਬੰਦੇ ਨੇ ਆਪਣੇ ਕੋਲੇ ਸਮਾਨ ਉਹ ਸਾਰਾ ਰੱਖਿਆ ਹੋਇਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਡੀਸੀ ਸਾਹਿਬ ਤੋਂ ਮੰਗ ਕਰਦੇ ਹਾਂ, ਐਸਡੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਉਹ ਸਮਾਨ ਉਹਦੇ ਕੋਲੋਂ ਲੈ ਕੇ ਔਰ ਇੱਥੇ ਇੱਕ ਮਿਊਜ਼ੀਅਮ ਬਣਾ ਕੇ ਉਹ ਸਾਰਾ ਸਮਾਨ ਜਿਹੜਾ ਡਿਸਪਲੇ ਕੀਤਾ ਜਾਵੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.